ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, First Choice ਕਲੋਥ ਹਾਊਸ ਤੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਮੈਂਟ ਦਾ ਨੰਬਰ ਹੈਗਾ ਜੀ, ਸੌਰੀ, ਦੁਬਾਰਾ ਤੋਂ ਸ਼ੁਰੂ ਸ਼ੁਰੂ ਸਤਿ
ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜਿਹੜਾ ਸਕਰੀਨ ਤੇ ਨੰਬਰ ਦੇਖ ਲਿਆ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ, ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੂਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੁਰਦੁਆਰਾ ਸਾਹਿਬ, ਫਰੀਦਕੋਟ। ਲਓ ਜੀ, ਅੱਜ ਫਿਰ ਆਪਾਂ ਤੁਹਾਡੇ ਲਈ ਸਟਾਕ ਕਲੀਅਰੈਂਸ ਸੇਲ ਲੈ ਕੇ ਆਏ ਹਾਂ ਕਾਟਨ ਦੇ ਸੂਟਾਂ ਦੀ, ਠੀਕ ਹੈ ਜੀ। ਲਓ ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ। ਸੂਟ ਬਹੁਤ ਖੂਬਸੂਰਤ ਸੂਟ ਹੈ, ਏਕੇ ਟੈਕਸ ਦੇ ਵਿੱਚ ਸੂਟ ਆਊਗਾ। ਕਲਰ ਬਹੁਤ ਸੋਹਣਾ ਹੈ, ਪ੍ਰਿੰਟ ਬਹੁਤ ਸੋਹਣਾ ਹੈ, ਆਲ ਓਵਰ ਦੇ ਵਿੱਚ ਸੂਟ ਆਊਗਾ। ਕਈ ਭੈਣਾਂ ਕਹਿ ਦਿੰਦੀਆਂ ਸਾਨੂੰ ਮੈਚਿੰਗ ਨਹੀਂ ਚਾਹੀਦਾ, ਸਾਨੂੰ ਆਲ ਓਵਰ ਚਾਹੀਦਾ, ਸੋ ਉਹਨਾਂ ਲਈ ਇਹ ਬਹੁਤ ਵਧੀਆ ਆਪਸ਼ਨ ਹੈਗੀ ਹੈ। ਪੰਜ ਮੀਟਰ ਆਲ ਓਵਰ ਦੇ ਵਿੱਚ ਸੂਟ ਆਊਗਾ, ਘੇਰੇ ਤੇ ਤੁਹਾਨੂੰ ਇਹ ਵਾਲੀ ਸਮੋਸਾ ਲੇਸ ਮਿਲੂਗੀ। ਕਲਰ ਤੇ ਪ੍ਰਿੰਟ ਦੇਖ ਲਓ ਤੁਸੀਂ, ਕੈਮਰਿਕ ਕਾਟਨ ਦੇ ਵਿੱਚ ਸੂਟ ਆ, ਬਹੁਤ ਪਿਆਰਾ ਕਲਰ ਤੇ ਬਹੁਤ ਹੀ ਸੋਹਣਾ ਪ੍ਰਿੰਟ, ਕਲਰ ਜਮਾਂ ਸਹੀ ਹੈ।
ਕਲਰ ਕਲਰ ਜਮਾਂ ਸਹੀ ਆ।
ਤੇ ਅੱਗੇ ਆਪਾਂ ਤੁਹਾਨੂੰ ਦਿਖਾਉਣੀ ਹੈ ਜੀ ਹੁਣ ਦੁਪੱਟਾ ਕਿੱਥੇ ਗਿਆ ਹੁਣ ਇਹਦਾ। ਲਓ ਜੀ, ਮੈਂ ਤੁਹਾਨੂੰ ਨਾ ਇੱਕ ਦੁਪੱਟਾ ਖੋਲ ਕੇ ਦਿਖਾਉਂਗੀ, ਇਹਦੇ ਨਾਲ ਦੇ ਫਿਰ ਬਾਕੀ ਦੇ ਸਾਰੇ ਹੋਣਗੇ। ਤੁਸੀਂ ਇੱਕ ਨੂੰ ਚੰਗੀ ਤਰ੍ਹਾਂ ਦੇਖ ਲਿਓ, ਸਾਰਿਆਂ ਨੂੰ ਆਪਾਂ ਨਾ ਖੋਲਾਂਗੇ। ਮਲ ਕਾਟਨ ਦੇ ਵਿੱਚ ਦੁਪੱਟਾ ਆਊਗਾ। ਆ ਲਓ, ਬਹੁਤ ਸੋਹਣਾ ਬਹਿ ਜਾ ਬਹਿ ਜਾ ਕਰਦਾ ਸੂਟ ਹੈ। ਕਰੀਮ ਜਾਂ ਆਫ ਵਾਈਟ ਜਿਹਾ ਕਲਰ ਹੈਗਾ ਦੁਪੱਟੇ ਦਾ। ਸਵਾ ਦੋ ਪਲੱਸ ਹੀ ਹੋਊਗਾ ਜੀ ਦੁਪੱਟਾ, ਘੱਟ ਨਹੀਂ ਹੋਊਗਾ, ਠੀਕ ਹੈ ਜੀ। ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਹੈਗਾ ਤੇ ਪ੍ਰਾਈਸ ਅੱਜ ਲਾਸਟ ਪ੍ਰਾਈਸ ਹੈ ਇੱਕ ਹਜ਼ਾਰ ਪਚਾਨਵੇਂ ਰੁਪਏ। ਇਹ ਸੂਟ ਤੁਹਾਨੂੰ ਸਟਾਕ ਕਲੀਅਰੈਂਸ ਤੇ ਮਿਲ ਰਿਹਾ ਇੱਕ ਹਜ਼ਾਰ ਪਚਾਨਵੇਂ ਦੇ ਵਿੱਚ। ਅਗਲਾ ਜਿਹੜਾ ਸੂਟ ਹੈ ਉਹ ਕਰੀਮ ਕਲਰ ਦੇ ਵਿੱਚ ਹੈ। ਇਹ ਵੀ ਕਲਰ ਬਹੁਤ ਪਿਆਰਾ ਹੈ, ਬਹੁਤ ਸੋਹਣਾ ਕਲਰ ਹੈ।
ਉਹ ਵੀ ਸੋਹਣਾ ਹੈ।
ਹੂੰ, ਬਹੁਤ ਸੋਹਣਾ ਕਲਰ ਹੈ।
ਉਹ ਗਰੇ ਸੀ।
ਉਹ ਵੀ ਆਪਦੀ ਆਪਦੀ ਥਾਂ ਤੇ ਸਾਰੇ ਕਲਰ ਬਹੁਤ ਸੋਹਣੇ ਆ ਜੀ। ਕਿਸੇ ਨੂੰ ਬਹੁਤ ਲਾਈਟ ਚੰਗਾ ਲੱਗਦਾ, ਕਿਸੇ ਨੂੰ ਡਾਰਕ ਚੰਗਾ ਲੱਗਦਾ। ਸੋ ਇਹ ਵਾਲਾ ਪ੍ਰਿੰਟ ਹੈਗਾ ਕਰੀਮ ਕਲਰ ਦੇ ਵਿੱਚ। ਕਲਰ ਬਹੁਤ ਜ਼ਿਆਦਾ ਸੋਹਣੇ ਨੇ ਜੀ, ਇਹਦੇ ਵਿੱਚ ਵੀ ਕਾਫੀ ਅੱਛਾ ਲੱਗਦਾ। ਐ ਮਲਾਈ ਵਰਗੀ ਕਾਟਨ ਹੋਊਗੀ ਜੀ। ਇਹ ਹੈਗਾ ਦੁਪੱਟਾ, ਦੁਪੱਟਾ ਸੇਮ ਹੀ ਰਹੂਗਾ, ਜਿਵੇਂ ਤੁਸੀਂ ਪਹਿਲਾਂ ਦੁਪੱਟਾ ਦੇਖ ਲਿਆ ਉਸੇ ਤਰ੍ਹਾਂ ਦਾ ਹੀ ਹੈਗਾ ਇਹ ਦੁਪੱਟਾ ਵੀ।
ਆਹ ਰੰਗ ਸਹੀ ਹੈ ਬਸ ਇੱਥੇ।
ਕਲਰ ਬਿਲਕੁਲ ਸਹੀ ਆ ਰਿਹਾ ਤੇ ਪ੍ਰਾਈਸ ਵੀ ਬਿਲਕੁਲ ਸਹੀ ਦੱਸਾਂਗੇ, ਇੱਕ ਹਜ਼ਾਰ ਪਚਾਨਵੇਂ ਰੁਪਏ, ਸਟਾਕ ਕਲੀਅਰੈਂਸ ਤੇ। ਨੈਕਸਟ ਹੈਗਾ ਇਹਦੇ ਵਿੱਚ ਇਹ ਵਾਲਾ ਕਲਰ, ਇਹ ਸਕਿਨ ਜਿਹਾ ਕਲਰ ਹੈ। ਆਹ ਲਓ।
ਸਹੀ ਆ ਰਿਹਾ।
ਲਓ ਜੀ, ਸਹੀ ਦੇਖ ਰਹੇ ਹੋ, ਕਲਰ ਪ੍ਰਿੰਟ ਵੀ ਅੱਛਾ ਹੈਗਾ ਤੇ ਕਲਰ ਵੀ ਅੱਛਾ ਹੈ, ਠੀਕ ਹੈ ਜੀ। ਲਓ, ਇਹਦੇ ਨਾਲ ਵੀ ਦੁਪੱਟਾ ਸੇਮ ਹੀ ਰਹੂਗਾ, ਮਲ ਕਾਟਨ ਦੇ ਵਿੱਚ ਦੁਪੱਟਾ ਰਹੂਗਾ, ਉਸੇ ਤਰ੍ਹਾਂ ਹੀ ਇਹਦੇ ਵੀ ਪੱਟੀ ਵਗੈਰਾ ਲੱਗੀ ਹੋਊਗੀ।
ਤੇ ਰਹਿੰਦੀ ਖੁੰਦੀ ਕਸਰ ਬੀਬੀ ਕੱਢ ਦਿੰਦੀ ਹੈ ਚੰਗੀ ਤਰ੍ਹਾਂ ਕੈਮਰਾ ਨੇੜੇ ਲਿਜਾ ਕੇ।
ਹਾਂ।
ਪ੍ਰਾਈਸ ਇੱਕ ਹਜ਼ਾਰ ਪਚਾਨਵੇਂ, ਲਾਸਟ ਪ੍ਰਾਈਸ ਹੈ ਜੀ ਇਹ ਹੁਣ ਆਪਣੀ। ਲਓ ਜੀ, ਇਹ ਹੈਗਾ ਮਹਿੰਦੀ ਕਲਰ ਦਾ ਸੂਟ। ਲਓ ਜੀ, ਕਲਰ ਪ੍ਰਿੰਟ ਬਹੁਤ ਸੋਹਣਾ ਹੈ, ਸਹੀ ਆ ਰਿਹਾ ਹੁਣ।
ਸਾਰੇ ਕਲਰ ਸੋਹਣੇ।
ਹੂੰ ਕਲਰ ਤਾਂ ਸਾਰੇ ਬਹੁਤ ਸੋਹਣੇ। ਆ ਲਓ ਜੀ, ਠੀਕ ਹੈ, ਕਲਰ ਸਹੀ ਹੈ, ਬਹੁਤ ਸੋਹਣਾ ਮਹਿੰਦੀ ਜਿਹਾ, ਸੋਹਣਾ ਸੋਹਣਾ ਜਿਹਾ ਮਹਿੰਦੀ ਹੈ ਕਲਰ, ਡੱਲ ਮਹਿੰਦੀ ਨਹੀਂ ਹੈਗਾ, ਸੋਹਣਾ ਜਿਹਾ ਮਹਿੰਦੀ ਹੈ।
ਮਹਿੰਦੀ ਹੈ।
ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ, ਬਹੁਤ ਪਿਆਰੇ ਦੁਪੱਟੇ ਆ ਤੇ ਬਹੁਤ ਸੋਹਣੇ ਜਿਹੇ ਸੂਟ ਆ, ਰੀਜ਼ਨੇਬਲ ਪ੍ਰਾਈਸ ਤੇ ਨੇ, ਵੱਡੀ ਗੱਲ ਤਾਂ ਇਹ ਹੈ ਇੱਕ ਹਜ਼ਾਰ ਪਚਾਨਵੇਂ ਦੇ ਵਿੱਚ। ਅਗਲਾ ਦੇਖੋ, ਅੱਗੇ ਆਪਣੇ ਕੋਲੇ ਨਾ ਸਾਰੇ ਦੋ ਦੋ ਪੀਸ ਸੀਗੇ, ਹੁਣ ਇਹਨਾਂ ਦੇ ਵਿੱਚ ਸਿਰਫ ਆਪਣੇ ਕੋਲੇ ਆਹ ਤਿੰਨ ਪੀਸ ਨੇ, ਇੱਕ ਇੱਕ ਸਿੰਗਲ ਸਿੰਗਲ ਬਸ।
ਕੱਲੇ ਕੱਲੇ।
ਸਾਰੇ ਪਹਿਲਾਂ ਡਬਲ ਡਬਲ ਸੀਗੇ ਔਰ ਬਹੁਤ ਸਾਰੇ ਕਲਰ ਆਪਣੇ ਪਹਿਲਾਂ ਨਿਕਲ ਚੁੱਕੇ ਨੇ, ਰੈੱਡ ਵਗੈਰਾ ਜੋ ਵੀ ਸੀ, ਬਲੈਕ, ਰੈੱਡ, ਬਲੈਕ ਇੱਕ ਰਹਿ ਗਿਆ, ਨੇਵੀ ਬਲੂ ਸਭ ਨਿਕਲ ਗਏ। ਲਓ ਜੀ, ਇੱਕ ਤਾਂ ਇਹ ਵਾਲਾ, ਮੈਂ ਤੁਹਾਨੂੰ ਹੋਰ ਖੋਲ ਦਿੰਨੀ ਆ ਇਹਨੂੰ, ਐਗਜ਼ੈਕਟ ਸਮਝ ਆ ਜਾਊਗਾ ਤੁਹਾਨੂੰ। ਆ ਲਓ, ਠੀਕ ਹੈ ਜੀ। ਤੇ ਉਦਾਂ ਹੀ ਦੁਪੱਟਾ ਇਹਦੇ ਨਾਲ ਹੈ, ਜਿਸ ਤਰ੍ਹਾਂ ਤੁਸੀਂ ਪਹਿਲਾਂ ਦੁਪੱਟਾ ਦੇਖ ਚੁੱਕੇ ਹੋ, ਉਦਾਂ ਹੀ ਪੱਟੀ ਵਗੈਰਾ ਲੱਗੀ ਹੋਈ ਹੈ, ਕਾਫੀ ਸੋਹਣਾ ਲੱਗਦਾ ਸੂਟ। ਲਓ ਜੀ, ਅਗਲਾ ਸੂਟ ਦੇਖੋ, ਇਹ ਵੀ ਰਾਮਟੈਕਸ ਦੇ ਵਿੱਚ ਹੀ ਹੈ। ਇਹ ਵਾਲਾ ਕਲਰ ਹੈ ਗ੍ਰੀਨ ਕਲਰ ਔਰ ਰੈੱਡ ਦਾ ਕੰਟਰਾਸਟ ਬਹੁਤ ਸੋਹਣਾ ਲੱਗਦਾ। ਜਿਹੜੇ ਬਿਖਰਵੇਂ ਜਿਹੇ ਪ੍ਰਿੰਟ ਹੁੰਦੇ ਨੇ ਨਾ, ਕਾਫੀ ਅੱਛੇ ਲੱਗਦੇ ਨੇ ਇਹ ਸੂਟ। ਹਾਂ ਲਓ ਜੀ, ਉਸਦੇ ਹੀ ਇਹਦਾ ਦੁਪੱਟਾ ਹੋਊਗਾ।
ਆ ਰੰਗ ਸਹੀ ਹੈ।
ਸਹੀ ਹੈ, ਸੋਹਣਾ ਜਿਹਾ ਗ੍ਰੀਨ ਹੈ ਜੀ, ਬਹੁਤ ਸੋਹਣਾ ਜਿਹਾ। ਪ੍ਰਾਈਸ ਇੱਕ ਹਜ਼ਾਰ ਪਚਾਨਵੇਂ। ਅਗਲਾ ਦੇਖੋ, ਲਾਸਟ ਪੀਸ ਹੈ ਇਹਦੇ ਵਿੱਚ ਇਹ ਬਲੈਕ ਕਲਰ। ਆ ਲਓ,
ਸਾਰੇ ਲਾਸਟ ਕੇ ਕਲਰ।
ਕੱਲਾ ਕੱਲਾ ਇੱਕੋ ਇੱਕੋ। ਲਓ ਜੀ, ਬਲੈਕ ਕਲਰ ਦੇ ਵਿੱਚ ਹੈ ਵੀ, ਬਹੁਤ ਪਿਆਰਾ ਕਲਰ ਵੀ ਬਹੁਤ ਸੋਹਣਾ ਹੈ ਤੇ ਕੱਪੜਾ ਵੀ ਬਹੁਤ ਸੋਹਣਾ ਹੈ ਤੇ ਦੁਪੱਟਾ ਵੀ ਬਹੁਤ ਸੋਹਣਾ ਹੈ। ਠੀਕ ਹੈ ਜੀ। ਲਓ, ਇਹ ਪ੍ਰਾਈਸ ਉਸ ਤੋਂ ਵੀ ਸੋਹਣੀ ਹੈ, ਇੱਕ ਹਜ਼ਾਰ ਪਚਾਨਵੇਂ ਰੁਪਏ। ਲਓ, ਹੁਣ ਮੈਂ ਨਾ ਤਿੰਨ ਕੁ ਸੂਟ ਤੁਹਾਨੂੰ, ਦੋ ਤਿੰਨ ਸੂਟ ਤੁਹਾਨੂੰ ਦਿਖਾਉਣੀ ਆ ਰਾਮਟੈਕਸ ਦੇ, ਕਲਰਫੁੱਲ ਜੇ ਦਿਖਾਉਂਗੀ, ਜਮੈਟਰੀਕਲ ਦੇ ਪ੍ਰਿੰਟ, ਜਮੈਟਰੀਕਲ ਪ੍ਰਿੰਟ ਦੇ ਬਹੁਤ ਸੋਹਣੇ ਲੱਗਦੇ ਆ ਸੂਟ ਇਹ। ਇੰਨੀ ਸੋਹਣੀ ਕਾਟਨ ਹੈ ਨਾ ਜੀ ਇਹ, ਇੰਨੀ ਸੋਹਣੀ ਕਾਟਨ ਹੈ, ਪੁੱਛੋ ਹੀ ਨਾ। ਬਸ ਲੈ ਲੈ ਰੱਖ ਲਓ ਹੁਣ ਬਸ ਡਿਸਕਾਊਂਟ ਵਾਲੀ ਤੇ ਅਗਲੀ ਗਰਮੀ ਸਵਾਇਓ। ਤੇ ਲਓ, ਬਹੁਤ ਸੋਹਣਾ ਕਲਰ, ਮਿੱਠਾ ਪੀਲਾ ਕਲਰ, ਅੱਖਾਂ ਨੂੰ ਚੁਭਣ ਵਾਲਾ ਕਲਰ ਕੋਈ ਨਹੀਂ ਹੈਗਾ ਇਹਦੇ ਵਿੱਚ। ਤੇ ਕਿਤੇ ਕਿਤੇ ਤੁਹਾਨੂੰ ਆਹ ਵਰਕ ਮਿਲੂਗਾ, ਨੇੜੇ ਕਰਕੇ ਦਿਖਾਈ ਵੀ, ਆਹ ਗੋਲਿਆਂ ਜਿਹਾਂ ਤੇ ਆਹ ਵਰਕ ਮਿਲੂਗਾ, ਵਿੱਚੇ ਸਰਵੋਸਕੀ, ਵਿੱਚੇ ਥ੍ਰੈਡ ਵਰਕ, ਨੋਟ ਵਰਕ, ਫਿਰ ਉੱਪਰ ਜਾ ਕੇ ਫੇਰ ਇਸ ਤਰ੍ਹਾਂ ਕਰਕੇ ਹਲਕਾ ਹਲਕਾ ਵਰਕ, ਇੱਥੇ ਡੰਡੀ ਜੀ ਆ ਗਈ ਇੱਕ। ਬੜਾ ਸੋਹਣਾ ਜਿਹਾ ਸੂਟ ਹੈਗਾ ਆ, ਇੱਥੇ ਆ ਕੇ ਫੇਰ ਵਰਕ ਮਿਲੂਗਾ ਤੁਹਾਨੂੰ ਥੋੜਾ ਜਿਹਾ। ਠੀਕ ਹੈ ਜੀ। ਤੇ ਜਮੈਟਰੀਕਲ ਪ੍ਰਿੰਟ ਦੇ ਸੂਟ ਨੇ ਜੀ ਇਹ, ਬੈਕ ਸਾਈਡ ਪਲੇਨ ਰਹੂਗੀ, ਕੈਮਰਿਕ ਕਾਟਨ ਦਾ ਸੂਟ ਹੈਗਾ ਇਹ, ਤੇ ਸਲਵਾਰ ਵੀ ਕੈਮਰਿਕ ਕਾਟਨ ਦੀ ਰਹੂਗੀ। ਆ ਲਓ, ਇਹ ਵਾਲੀ ਸਲਵਾਰ ਰਹੂਗੀ ਇਹਦੇ। ਠੀਕ ਹੈ ਜੀ। ਤੇ ਬੈਕ ਸਾਈਡ ਦਿਖਾ ਦਾਂ ਤੁਹਾਨੂੰ ਮੈਂ, ਆਹ ਵਾਲੀ ਹੈ ਬੈਕ ਸਾਈਡ ਇਹਦੀ, ਤਿੰਨ ਮੀਟਰ ਦੀ ਸਲਵਾਰ ਨਾਲ ਆਊਗਾ ਸੂਟ। ਇਹ ਬੈਕ ਸਾਈਡ ਲਓ ਜੀ, ਚਲੋ ਆਪਾਂ ਦੁਪੱਟਾ ਖੋਲਦੇ ਹਾਂ ਇਹਦਾ। ਮੈਨੂੰ ਲੱਗਦਾ ਹੈ ਮੈਂ ਸੂਟ ਤੁਹਾਨੂੰ ਕਦੇ ਵੀ ਨਹੀਂ ਦਿਖਾਏ ਤੇ ਪਏ ਪਏ ਇਹ ਡਿਸਕਾਊਂਟ ਬਣ ਗਿਆ ਇਹਨਾਂ ਦਾ। ਇਹਨਾਂ ਦਾ ਉਸੇ ਤਰ੍ਹਾਂ ਪੈਕਿੰਗ ਦੇ ਵਿੱਚ ਹੀ ਡਿਸਕਾਊਂਟ ਆ ਗਿਆ ਅੱਜ। ਤੇ ਇਹ ਦੁਪੱਟੇ ਖੋਲੇ ਹੀ ਨਹੀਂ ਆ, ਦੇਖੋ ਸੂਟ ਖੋਲੇ ਹੀ ਨਹੀਂ ਇਹ। ਆ ਲਓ, ਇਹ ਹੈਗਾ ਇਹਦਾ ਦੁਪੱਟਾ ਮਸਲੀਨ ਦਾ, ਇੰਨਾ ਸੋਹਣਾ ਮਸਲੀਨ ਦਾ ਦੁਪੱਟਾ ਹੈ ਨਾ ਜੀ, ਪੁੱਛੋ ਹੀ ਨਾ ਬਸ। ਢਾਈ ਮੀਟਰ ਦਾ ਦੁਪੱਟਾ ਆਊਗਾ। ਕੰਨੀਆਂ ਤੇ ਕੋਈ ਲੇਸ ਨਹੀਂ ਲੱਗੀ ਹੈਗੀ, ਪਰ ਪੱਲਿਆਂ ਦੇ ਉੱਪਰ ਤੁਹਾਨੂੰ ਇਹ ਵਾਲੀ ਲੇਸ ਮਿਲੂਗੀ। ਅਗਰ ਚਾਹੋ ਤਾਂ ਅਸੀਂ ਤੁਹਾਨੂੰ ਲੇਸ ਵਗੈਰਾ ਹੋਰ ਵੀ ਲੇਸਿੰਗ ਕਰਵਾ ਕੇ ਦੇ ਸਕਦੇ ਹਾਂ, ਸਟਿਚਿੰਗ ਕਰਵਾ ਕੇ ਦੇ ਸਕਦੇ ਹਾਂ, ਜਿਹੜਾ ਕੁਝ ਤੁਹਾਡਾ ਜੀ ਕਰੂਗਾ ਉਹੀ ਕਰਵਾ ਕੇ ਦੇ ਸਕਦੇ ਹਾਂ। ਤੇ ਹੁਣ ਮੈਂ ਤੁਹਾਨੂੰ ਇਹਦੀ ਪ੍ਰਾਈਸ ਦੱਸਦਾ। ਪਹਿਲਾਂ ਸੀ ਏਅਰ ਕੂਲ ਹੈ ਜੀ, ਇਹ ਏਅਰ ਕੂਲ ਹੈ ਰਾਮਟੈਕਸ ਦਾ। ਪਹਿਲਾਂ ਛੱਬੀ ਸੌ ਪੰਜਾਹ ਸੀ, ਹੁਣ ਚੌਵੀ ਸੌ ਪੰਜਾਹ ਹੈ, ਦੋ ਸੌ ਦਾ ਡਿਸਕਾਊਂਟ ਹੈ। ਇਸ ਤੋਂ ਉੱਪਰ ਡਿਸਕਾਊਂਟ ਸਾਡੇ ਲਈ ਪੋਸੀਬਲ ਹੀ ਨਹੀਂ ਹੈਗਾ। ਅਗਲਾ ਦੇਖੋ ਜੀ, ਆਹ ਸੂਟ ਨਾ ਮੈਂ ਪਾਉਣਾ ਹੀ ਭੁੱਲ ਗਈ ਸੀ, ਇਹਦੇ ਨਾਲ ਦੇ ਮੈਂ ਪਹਿਲਾਂ ਪਾ ਚੁੱਕੀ ਹਾਂ, ਸੇਲ ਹੋ ਚੁੱਕੇ ਨੇ ਆਪਣੇ, ਬੇਬੀ ਪਿੰਕ ਜਿਹੇ ਕਲਰ ਦੇ ਸੀਗੇ ਉਹ। ਇਹ ਹੈਗਾ ਜੀ ਇਹਦਾ ਸ਼ਰਟ, ਠੀਕ ਹੈ, ਤੇ ਇਹ ਹੈਗੀ ਹੈ ਇਹਦੀ ਸਲਵਾਰ ਮਹਿਰੂਨ ਕਲਰ ਦੀ। ਆ ਲਓ, ਇੱਕੋ ਹੀ ਸੂਟ ਬਚਿਆ ਇੰਨੇ ਘੱਟ ਰੇਂਜ ਦੇ ਵਿੱਚ, ਫਿਰ ਦੁਬਾਰਾ ਨਹੀਂ ਮਿਲਣਾ ਤੁਹਾਨੂੰ। ਨੈਚੁਰਲ ਕਰੇਪ ਦੇ ਵਿੱਚ ਹੀ ਆ। ਸਤਿ ਸ਼੍ਰੀ ਅਕਾਲ। ਇਹ ਇਹਦੀ ਸਲਵਾਰ ਹੈ ਨੈਚੁਰਲ ਕਰੇਪ ਦੀ, ਕਾਫੀ ਸਾਰਾ ਵਰਕ ਹੋਇਆ ਹੋਇਆ ਸਲਵਾਰ ਤੇ, ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਇਹ ਸਲਵਾਰ।
ਇਧਰਲਾ ਚੱਜ ਨਾਲ ਦੀਦਾ ਨਹੀਂ, ਅੱਧਾ ਹੀ ਦੀਦਾ।
ਨਹੀਂ ਦਿਖਦਾ ਹੈ, ਪਤਾ ਹੈ, ਦਿਖਾਤਾ ਸੀ।
ਅੱਛਾ।
ਲਓ ਜੀ, ਇਹ ਹੈਗਾ ਇਹਦਾ ਸ਼ਰਟ, ਨੈਚੁਰਲ ਕਰੇਪ ਦਾ ਸ਼ਰਟ ਹੈਗਾ, ਤੇ ਇਹ ਹੈਗੀ ਇਹਦੀ ਸਲਵਾਰ, ਇਹ ਵੀ ਨੈਚੁਰਲ ਕਰੇਪ ਦੀ ਹੈਗੀ ਹੈ, ਮਹਿਰੂਨ ਕਲਰ ਦੀ। ਟਾਈ ਐਂਡ ਡਾਈ ਦੇ ਵਿੱਚ ਤੁਹਾਡਾ ਸ਼ਰਟ ਬਣੂਗਾ ਇਸ ਤਰ੍ਹਾਂ, ਔਰ ਇਹ ਬਣੂਗੀ ਜੀ ਸਲਵਾਰ ਇਹਦੀ। ਇਹ ਲਓ, ਠੀਕ ਹੈ ਜੀ। ਇਹ ਲਾਸਟ ਪੀਸ ਆ ਸਾਢੇ ਅਠਾਰਾਂ ਸੌ ਦੇ ਵਿੱਚ। ਇਸ ਤੋਂ ਬਾਅਦ ਸਾਢੇ ਅਠਾਰਾਂ ਸੌ ਦੇ ਵਿੱਚ ਇੰਨਾ ਵਰਕ ਔਰ ਇੰਨਾ ਟਾਈ ਡਾਈ ਨਹੀਂ ਮਿਲਣ ਵਾਲੀ ਹੈਗੀ ਤੁਹਾਨੂੰ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।